ਓਮ ਸ਼ਾਂਤੀ। ਅੱਜ ਸੁਣਦੇ ਹਾਂ 3 ਅਕਤੂਬਰ 2024 ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮੀਠੇ ਬੱਚੇ, ਰਾਵਣ ਦਾ ਕਾਇਦਾ ਹੈ ਆਸੁਰੀ ਮਤ, ਝੂਠ ਬੋਲਣਾ। ਬਾਪ ਦਾ ਕਾਇਦਾ ਹੈ ਸ਼੍ਰੀਮਤ, ਸੱਚ ਬੋਲਣਾ। ਪ੍ਰਸ਼ਨ ਹੈ, ਕਿੰਨਾ ਗੱਲਾਂ ਦਾ ਵਿਚਾਰ ਕਰ ਬੱਚਿਆਂ ਨੂੰ ਆਸ਼ਚਰਯ ਖਾਣਾ ਚਾਹੀਦਾ ਹੈ? ਕਿੰਨਾ ਗੱਲਾਂ ਦਾ ਵਿਚਾਰ ਕਰ ਬੱਚਿਆਂ ਨੂੰ ਆਸ਼ਚਰਯ ਖਾਣਾ ਚਾਹੀਦਾ ਹੈ? ਉੱਤਰ, ਕਿਵੇਂ ਬੇਹੱਦ ਦਾ ਵੰਡਰਫੁਲ ਨਾਟਕ ਹੈ। ਜੋ ਫੀਚਰ, ਜੋ ਐਕਟ ਸੈਕਿੰਡ ਬਾय ਸੈਕਿੰਡ ਪਾਸ ਹੋਇਆ, ਹੂਬਹੂ ਰਿਪੀਟ ਹੋਵੇਗਾ। ਕਿੰਨਾ ਵੰਡਰ ਹੈ ਜੋ ਇੱਕ ਦਾ ਫੀਚਰ ਨਾ ਮਿਲੇ ਦੂਜੇ ਨਾਲ। ਦੂਜੀ ਗੱਲ, ਕਿਵੇਂ ਬੇਹੱਦ ਦਾ ਬਾਪ ਆ ਕੇ ਸਾਰੇ ਵਿਸ਼ਵ ਦੀ ਸਦਗਤੀ ਕਰਦੇ ਨੇ, ਪੜ੍ਹਾਉਂਦੇ ਨੇ, ਇਹ ਵੀ ਵੰਡਰ ਹੈ। ਓਮ ਸ਼ਾਂਤੀ। ਰੂਹਾਨੀ ਬਾਪ ਸ਼ਿਵ ਬੈਠ ਕੇ ਆਪਣੇ ਰੂਹਾਨੀ ਬੱਚਿਆਂ ਸਾਲੀਗ੍ਰਾਮਾਂ ਨੂੰ ਸਮਝਾ ਰਹੇ ਨੇ। ਕੀ ਸਮਝਾ ਰਹੇ ਨੇ? ਸ੍ਰਿਸ਼ਟੀ ਦੇ ਆਦਿ ਮੱਧ ਅੰਤ ਦਾ ਰਾਜ਼ ਸਮਝਾਉਂਦੇ ਨੇ। ਇਹ ਸਮਝਾਉਣ ਵਾਲਾ ਇੱਕ ਬਾਪ ਹੈ ਔਰ ਜੋ ਵੀ ਆਤਮਾਵਾਂ ਸਾਲੀਗ੍ਰਾਮ ਨੇ, ਸਭ ਦੇ ਸਰੀਰਾਂ ਦੇ ਨਾਮ ਨੇ। ਬਾਕੀ ਇੱਕ ਹੀ ਪਰਮਾਤਮਾ ਹੈ ਜਿਨ੍ਹਾਂ ਨੂੰ ਸਰੀਰ ਨਹੀਂ। ਉਸ ਪਰਮਾਤਮਾ ਦਾ ਨਾਂ ਹੈ ਸ਼ਿਵ। ਉਹਨਾਂ ਨੂੰ ਪਤਿਤ ਪਾਵਨ ਪਰਮਪਿਤਾ ਪਰਮਾਤਮਾ ਕਿਹਾ ਜਾਂਦਾ। ਉਹੀ ਤੁਸੀਂ ਬੱਚਿਆਂ ਨੂੰ ਸਾਰੇ ਵਿਸ਼ਵ ਦੇ ਆਦਿ ਮੱਧ ਅੰਤ ਦਾ ਰਾਜ਼ ਸਮਝਾ ਰਹੇ ਨੇ। ਪਾਠ ਵਜਾਉਣ ਦੇ ਲਈ ਸਭ ਇੱਥੇ ਆਉਂਦੇ ਨੇ। ਇਹ ਵੀ ਸਮਝਾਇਆ, ਵਿਸ਼ਨੂੰ ਦੇ ਦੋ ਰੂਪ ਨੇ, ਸ਼ੰਕਰ ਦਾ ਕੋਈ ਪਾਠ ਨਹੀਂ। ਇਹ ਸਭ ਗੱਲਾਂ ਬਾਪ ਬੈਠ ਸਮਝਾਉਂਦੇ ਨੇ। ਬਾਪ ਕਦੋਂ ਆਉਂਦੇ ਨੇ? ਜਦੋਂ ਨਵੀਂ ਸ੍ਰਿਸ਼ਟੀ ਦੀ ਸਥਾਪਨਾ, ਪੁਰਾਣੀ ਸ੍ਰਿਸ਼ਟੀ ਦਾ ਵਿਨਾਸ਼ ਹੋਣਾ ਹੈ। ਬੱਚੇ ਜਾਣਦੇ ਨੇ ਨਵੀਂ ਦੁਨੀਆ ਵਿੱਚ ਇੱਕ ਆਦਿ ਸਨਾਤਨ ਦੇਵੀ ਦੇਵਤਾ ਧਰਮ ਦੀ ਸਥਾਪਨਾ ਹੁੰਦੀ ਹੈ। ਉਹ ਸਿਵਾਏ ਪਰਮਪਿਤਾ ਪਰਮਾਤਮਾ ਦੇ ਹੋਰ ਕੋਈ ਕਰ ਨਹੀਂ ਸਕਦਾ। ਉਹੀ ਇੱਕ ਪਰਮਾਤਮਾ ਹੈ ਜਿਸ ਨੂੰ ਪਰਮਾਤਮਾ ਕਿਹਾ ਜਾਂਦਾ। ਉਹਨਾਂ ਦਾ ਨਾਂ ਹੈ ਸ਼ਿਵ। ਉਹਨਾਂ ਦੇ ਸਰੀਰ ਦਾ ਨਾਮ ਨਹੀਂ ਪੈਂਦਾ ਔਰ ਜੋ ਵੀ ਨੇ ਸਭ ਦੇ ਸਰੀਰ ਦਾ ਨਾਮ ਪੈਂਦਾ ਹੈ। ਇਹ ਵੀ ਸਮਝਦੇ ਹੋ ਮੁੱਖ ਮੁੱਖ ਜੋ ਨੇ ਉਹ ਸਭ ਆ ਗਏ। ਡਰਾਮਾ ਦਾ ਚੱਕਰ ਫਿਰਦੇ ਫਿਰਦੇ ਅੰਤ ਆ ਕੇ ਹੋ ਗਈ। ਅੰਤ ਵਿੱਚ ਬਾਪ ਹੀ ਚਾਹੀਦੇ ਨੇ। ਉਹਨਾਂ ਦੀ ਜਯੰਤੀ ਵੀ ਮਨਾਉਂਦੇ ਨੇ। ਸ਼ਿਵ ਜਯੰਤੀ ਇਸ ਸਮੇਂ ਮਨਾਉਂਦੇ ਨੇ ਜਦੋਂ ਦੁਨੀਆ ਬਦਲਣੀ ਹੈ। ਘੋਰ ਅੰਧਿਆਰੇ ਤੋਂ ਘੋਰ ਰੋਸ਼ਨੀ ਹੁੰਦੀ ਹੈ, ਅਰਥਾਤ ਦੁੱਖ ਧਾਮ ਤੋਂ ਸੁੱਖ ਧਾਮ ਹੋਣਾ ਹੈ। ਬੱਚੇ ਜਾਣਦੇ ਨੇ ਪਰਮਪਿਤਾ ਪਰਮਾਤਮਾ ਸ਼ਿਵ ਇੱਕ ਵਾਰ ਪੁਰਸ਼ੋਤਮ ਸੰਗਮ ਯੁੱਗ ਤੇ ਆਂਦੇ ਨੇ। ਪੁਰਾਣੀ ਦੁਨੀਆ ਦਾ ਵਿਨਾਸ਼ ਕਰ ਨਵੀਂ ਦੁਨੀਆ ਦੀ ਸਥਾਪਨਾ ਕਰਨ।
ਪਹਿਲੇ ਨਵੀਂ ਦੁਨੀਆ ਦੀ ਸਥਾਪਨਾ, ਪਿੱਛੇ ਪੁਰਾਣੀ ਦੁਨੀਆ ਦਾ ਵਿਨਾਸ਼ ਹੁੰਦਾ ਹੈ। ਬੱਚੇ ਸਮਝਦੇ ਨੇ ਪੜ੍ਹ ਕੇ ਸਾਨੂੰ ਹੁਸ਼ਿਆਰ ਹੋਣਾ ਹੈ। ਦੈਵੀ ਗੁਣ ਵੀ ਧਾਰਨ ਕਰਨੇ ਨੇ, ਆਸੁਰੀ ਗੁਣ ਪਲਟਣੇ ਨੇ। ਦੈਵੀ ਗੁਣਾਂ ਤੇ ਆਸੁਰੀ ਗੁਣਾਂ ਦਾ ਵਰਣਨ ਚਾਰਟ ਵਿੱਚ ਦਿਖਾਣਾ ਹੁੰਦਾ ਹੈ। ਆਪਣੇ ਆਪ ਨੂੰ ਦੇਖਣਾ ਹੈ, ਅਸੀਂ ਕਿਸੇ ਨੂੰ ਤੰਗ ਤਾਂ ਨਹੀਂ ਕਰਦੇ, ਝੂਠ ਤਾਂ ਨਹੀਂ ਬੋਲਦੇ, ਸ਼੍ਰੀਮਤ ਦੇ ਖਿਲਾਫ ਤਾਂ ਨਹੀਂ ਚੱਲਦੇ। ਝੂਠ ਬੋਲਣਾ, ਕਿਸੇ ਨੂੰ ਦੁੱਖ ਦੇਣਾ, ਤੰਗ ਕਰਨਾ, ਇਹ ਹੈ ਰਾਵਣ ਦੇ ਕਾਇਦੇ, ਉਹ ਹੈ ਰਾਮ ਦੇ ਕਾਇਦੇ। ਸ਼੍ਰੀਮਤ ਆਸੁਰੀ ਮਤ ਦਾ ਗਾਇਨ ਵੀ ਹੈ। ਅੱਧਾ ਕਲਪ ਚੱਲਦੀ ਹੈ ਆਸੁਰੀ ਮਤ, ਜਿਸ ਨਾਲ ਮਨੁੱਖ ਅਸੁਰ, ਦੁਖੀ, ਰੋਗੀ ਬਣ ਜਾਂਦੇ ਨੇ। ਪੰਜ ਵਿਕਾਰ ਪ੍ਰਵੇਸ਼ ਹੋ ਜਾਂਦੇ ਨੇ। ਬਾਪ ਆ ਕੇ ਸ਼੍ਰੀਮਤ ਦਿੰਦੇ ਨੇ। ਬੱਚੇ ਜਾਣਦੇ ਨੇ ਸ਼੍ਰੀਮਤ ਨਾਲ ਸਾਨੂੰ ਦੈਵੀ ਗੁਣ ਮਿਲਦੇ ਨੇ। ਆਸੁਰੀ ਗੁਣਾਂ ਨੂੰ ਬਦਲਣਾ ਹੈ। ਜੇਕਰ ਆਸੁਰੀ ਗੁਣ ਰਹਿ ਜਾਣਗੇ ਤਾਂ ਪਦਵੀ ਘੱਟ ਹੋ ਜਾਏਗੀ। ਜਨਮ ਜਨਮਾਂਤਰ ਦੇ ਪਾਪਾਂ ਦਾ ਬੋਝਾ ਜੋ ਸਿਰ ਤੇ ਹੈ, ਨੰਬਰਵਾਰ ਪੁਰਸ਼ਾਰਥ ਅਨੁਸਾਰ ਹਲਕਾ ਹੋ ਜਾਵੇਗਾ। ਇਹ ਵੀ ਸਮਝਦੇ ਹੋ ਹੁਣ ਇਹ ਹੈ ਪੁਰਸ਼ੋਤਮ ਸੰਗਮ ਯੁਗ। ਬਾਪ ਦੁਆਰਾ ਹੁਣ ਦੈਵੀ ਗੁਣ ਧਾਰਨ ਕਰ ਨਵੀਂ ਦੁਨੀਆ ਦੇ ਮਾਲਿਕ ਬਣਦੇ ਹੋ, ਸਿੱਧ ਹੁੰਦਾ ਹੈ। ਪੁਰਾਣੀ ਦੁਨੀਆ ਜ਼ਰੂਰ ਖਲਾਸ ਹੋਣੀ ਹੀ ਹੈ। ਨਵੀਂ ਦੁਨੀਆ ਦੀ ਸਥਾਪਨਾ ਬ੍ਰਹਮਾ ਕੁਮਾਰ ਕੁਮਾਰੀਆਂ ਦੁਆਰਾ ਹੋਣੀ ਹੈ। ਇਹ ਵੀ ਪੱਕਾ ਨਿਸ਼ਚੈ ਹੈ। ਇਸ ਲਈ ਸਰਵਿਸ ਤੇ ਲੱਗੇ ਹੋਏ ਕੋਈ ਨਾ ਕੋਈ ਦਾ ਕਲਿਆਣ ਕਰਨ ਦੀ ਮਿਹਨਤ ਕਰਦੇ ਰਹਿੰਦੇ ਹੋ। ਤੁਸੀਂ ਜਾਣਦੇ ਹੋ ਸਾਡੇ ਭਾਈ ਭੈਣ ਕਿੰਨੀ ਸਰਵਿਸ ਕਰਦੇ ਨੇ। ਸਭ ਨੂੰ ਬਾਪ ਦਾ ਪਰਿਚੈ ਦਿੰਦੇ ਰਹਿੰਦੇ ਨੇ। ਬਾਪ ਆਏ ਨੇ, ਜ਼ਰੂਰ ਪਹਿਲੇ ਪਹਿਲੇ ਥੋੜਿਆਂ ਨੂੰ ਮਿਲੇਗਾ, ਫਿਰ ਵਿਰਤੀ ਨੂੰ ਪਾਉਂਦੇ ਜਾਣਗੇ। ਇੱਕ ਬ੍ਰਹਮਾ ਦੁਆਰਾ ਕਿੰਨੇ ਬ੍ਰਹਮਾ ਕੁਮਾਰ ਬਣਦੇ ਨੇ। ਬ੍ਰਾਹਮਣ ਕੁਲ ਜ਼ਰੂਰ ਚਾਹੀਦਾ ਹੈ ਨਾ। ਤੁਸੀਂ ਜਾਣਦੇ ਹੋ ਅਸੀਂ ਸਭ ਬ੍ਰਹਮਾ ਕੁਮਾਰ ਕੁਮਾਰੀਆਂ ਹਾਂ, ਸ਼ਿਵ ਬਾਬਾ ਦੇ ਬੱਚੇ ਸਭ ਭਾਈ ਭਾਈ ਹਾਂ, ਅਸਲ ਵਿੱਚ ਭਾਈ ਭਾਈ ਹਾਂ। ਫਿਰ ਪ੍ਰਜਾਪਿਤਾ ਬ੍ਰਹਮਾ ਦੇ ਬਣਨ ਨਾਲ ਭਾਈ ਭੈਣ ਬਣਦੇ ਹਾਂ। ਫਿਰ ਦੇਵਤਾ ਕੁਲ ਵਿੱਚ ਜਾਵਾਂਗੇ, ਸੰਬੰਧ ਦੀ ਵਿਰਧੀ ਹੁੰਦੀ ਜਾਏਗੀ। ਇਸ ਸਮੇਂ ਬ੍ਰਹਮਾ ਦੇ ਬੱਚੇ ਬੱਚੀਆਂ ਹਾਂ, ਇੱਕ ਕੁਲ ਹੋਇਆ ਨਾ। ਇਸ ਨੂੰ ਡਿਨਾਇਸਟੀ ਨਹੀਂ ਕਹਾਂਗੇ। ਰਾਜਾਈ ਨਾ ਕੌਰਵਾਂ ਦੀ ਹੈ ਨਾ ਪਾਂਡਵਾਂ ਦੀ। ਡਿਨਾਇਸਟੀ ਉਦੋਂ ਹੁੰਦੀ ਹੈ ਜਦੋਂ ਰਾਜਾ ਰਾਣੀ ਨੰਬਰਵਾਰ ਗੱਦੀ ਤੇ ਬੈਠਦੇ ਨੇ। ਹੁਣ ਤਾਂ ਹੈ ਪਰਜਾ ਦਾ ਪਰਜਾ ਤੇ ਰਾਜ। ਸ਼ੁਰੂ ਤੋਂ ਲੈ ਕੇ ਪਵਿੱਤਰ ਡਿਨਾਇਸਟੀ ਅਪਵਿੱਤਰ ਡਿਨਾਇਸਟੀ ਚਲੀ ਆਈ ਹੈ। ਪਵਿੱਤਰ ਡਿਨਾਇਸਟੀ ਰਾਜਧਾਨੀ ਦੇਵਤਾਵਾਂ ਦੀ ਚੱਲੀ। ਬੱਚੇ ਜਾਣਦੇ ਨੇ 5000 ਵਰੇ ਪਹਿਲੇ ਹੈਵਨ ਸੀ, ਸਵਰਗ ਸੀ, ਤਾਂ ਪਵਿੱਤਰ ਡਿਨਾਇਸਟੀ ਸੀ। ਉਹਨਾਂ ਦੇ ਚਿੱਤਰ ਵੀ ਨੇ। ਮੰਦਰ ਕਿੰਨੇ ਆਲੀਸ਼ਾਨ ਬਣੇ ਹੋਏ ਨੇ, ਹੋਰ ਕੋਈ ਦੇ ਮੰਦਰ ਨਹੀਂ। ਇਹਨਾਂ ਦੇਵਤਾਵਾਂ ਦੇ ਬਹੁਤ ਮੰਦਰ ਨੇ। ਬੱਚਿਆਂ ਨੂੰ ਸਮਝਾਇਆ ਹੈ, ਹੋਰ ਸਭ ਦੇ ਸਰੀਰਾਂ ਦੇ ਨਾਮ ਬਦਲਦੇ ਨੇ।
ਇਹ ਕਹਿਣਾ ਦਾ ਨਾਮ ਸ਼ਿਵ ਹੀ ਚਲਿਆ ਆਇਆ। ਸ਼ਿਵ ਭਗਵਾਨ ਉਵਾਚ, ਕੋਈ ਵੀ ਦੇਹਧਾਰੀ ਨੂੰ ਭਗਵਾਨ ਨਹੀਂ ਕਿਹਾ ਜਾਂਦਾ। ਬਾਪ ਬਿਗਰ ਹੋਰ ਕੋਈ ਬਾਪ ਦਾ ਪਰਿਚੈ ਦੇ ਨਾ ਸਕਣ, ਕਿਉਂਕਿ ਉਹ ਬਾਪ ਨੂੰ ਜਾਣਦੇ ਨਹੀਂ। ਇੱਥੇ ਵੀ ਬਹੁਤ ਨੇ ਜਿਨ੍ਹਾਂ ਦੀ ਬੁੱਧੀ ਵਿੱਚ ਨਹੀਂ ਆਂਦਾ, ਬਾਪ ਨੂੰ ਕਿਵੇਂ ਯਾਦ ਕਰੀਏ, ਮੂਝਦੇ ਨੇ। ਐਨੀ ਛੋਟੀ ਬਿੰਦੀ ਉਸ ਨੂੰ ਕਿਵੇਂ ਯਾਦ ਕਰੀਏ? ਸਰੀਰ ਤਾਂ ਵੱਡਾ ਹੈ, ਉਸ ਨੂੰ ਯਾਦ ਕਰਦੇ ਰਹਿੰਦੇ ਨੇ। ਇਹ ਵੀ ਗਾਇਨ ਹੈ, ਪ੍ਰਗਟੀ ਵਿੱਚ ਚਮਕਦਾ ਹੈ ਸਿਤਾਰਾ, ਅਰਥਾਤ ਆਤਮਾ ਸਿਤਾਰੇ ਮਿਸਲ ਹੈ। ਆਤਮਾ ਨੂੰ ਸਾਲੀਗ੍ਰਾਮ ਕਿਹਾ ਜਾਂਦਾ ਹੈ। ਸ਼ਿਵਲਿੰਗ ਦੀ ਵੱਡੇ ਰੂਪ ਦੀ ਪੂਜਾ ਹੁੰਦੀ ਹੈ, ਜਿਵੇਂ ਆਤਮਾ ਨੂੰ ਦੇਖ ਨਹੀਂ ਸਕਦੇ। ਸ਼ਿਵ ਬਾਬਾ ਵੀ ਕਿਸੇ ਨੂੰ ਦੇਖਣ ਵਿੱਚ ਆ ਨਾ ਸਕੇ। ਭਗਤੀ ਮਾਰਗ ਵਿੱਚ ਬਿੰਦੀ ਦੀ ਪੂਜਾ ਕਿਵੇਂ ਕਰੀਏ? ਕਿਉਂਕਿ ਪਹਿਲੇ ਪਹਿਲੇ ਸ਼ਿਵ ਬਾਬਾ ਦੀ ਅਵਿਅਭਿਚਾਰੀ ਪੂਜਾ ਸ਼ੁਰੂ ਹੁੰਦੀ ਹੈ ਨਾ। ਪੂਜਾ ਦੇ ਲਈ ਜ਼ਰੂਰ ਵੱਡੀ ਚੀਜ਼ ਚਾਹੀਦੀ ਹੈ। ਸਾਲੀਗ੍ਰਾਮ ਵੀ ਵੱਡੇ ਵੱਡੇ ਆਂਡੇ ਮਿਸਲ ਬਣਾਉਂਦੇ ਨੇ। ਇੱਕ ਤਰਫ ਕਹਿੰਦੇ ਅੰਗੁਸ਼ਟਾ ਮਿਸਲ, ਫਿਰ ਸਿਤਾਰਾ ਵੀ ਕਹਿ ਦਿੰਦੇ। ਹੁਣ ਤੁਹਾਨੂੰ ਇੱਕ ਗੱਲ ਤੇ ਠਹਿਰਨਾ ਹੈ। ਅੱਧਾ ਕਲਪ ਵੱਡੀ ਚੀਜ਼ਾਂ ਦੀ ਪੂਜਾ ਕੀਤੀ, ਹੁਣ ਫਿਰ ਬਿੰਦੀ ਸਮਝਣਾ, ਇਸ ਵਿੱਚ ਮਿਹਨਤ ਵੀ ਹੈ। ਦੇਖ ਵੀ ਨਹੀਂ ਸਕਦੇ, ਬੁੱਧੀ ਤੋਂ ਜਾਣਿਆ ਜਾਂਦਾ ਹੈ। ਸਰੀਰ ਵਿੱਚ ਆਤਮਾ ਪ੍ਰਵੇਸ਼ ਕਰਦੀ, ਜੋ ਫਿਰ ਨਿਕਲਦੀ ਹੈ, ਕੋਈ ਦੇਖ ਨਹੀਂ ਸਕਦਾ। ਵੱਡੀ ਚੀਜ਼ ਹੋਵੇ ਤਾਂ ਦੇਖਣ ਵਿੱਚ ਆਵੇ। ਬਾਪ ਵੀ ਐਵੇਂ ਬਿੰਦੀ ਹੈ, ਪਰ ਉਹ ਨਹੀਂ ਗਿਆਨ ਦੇ ਸਾਗਰ। ਹੋਰ ਕਿਸੇ ਨੂੰ ਗਿਆਨ ਦਾ ਸਾਗਰ ਨਹੀਂ ਕਹਾਂਗੇ। ਸ਼ਾਸਤਰ ਤਾਂ ਭਗਤੀ ਮਾਰਗ ਦੇ ਨੇ। ਐਨੇ ਸਭ ਵੇਦ ਸ਼ਾਸਤਰ ਕਿਸਨੇ ਬਣਾਏ? ਕਹਿੰਦੇ ਨੇ ਵਿਆਸ ਨੇ ਬਣਾਏ। ਕ੍ਰਾਈਸਟ ਦੀ ਆਤਮਾ ਨੇ ਕੋਈ ਸ਼ਾਸਤਰ ਨਹੀਂ ਬਣਾਇਆ। ਇਹ ਤਾਂ ਬਾਅਦ ਵਿੱਚ ਮਨੁੱਖ ਬੈਠ ਬਣਾਉਂਦੇ ਨੇ। ਗਿਆਨ ਉਹਨਾਂ ਵਿੱਚ ਹੈ ਨਹੀਂ। ਗਿਆਨ ਸਾਗਰ ਹੈ ਇੱਕ ਬਾਪ। ਸ਼ਾਸਤਰਾਂ ਵਿੱਚ ਗਿਆਨ ਦੀ ਸਦਗਤੀ ਦੀਆਂ ਗੱਲਾਂ ਨਹੀਂ ਹੁੰਦੀਆਂ। ਹਰੇਕ ਧਰਮ ਵਾਲਾ ਆਪਣੇ ਆਪਣੇ ਧਰਮ ਸਥਾਪਕ ਨੂੰ ਯਾਦ ਕਰਦੇ ਨੇ, ਦੇਹਧਾਰੀ ਨੂੰ ਯਾਦ ਕਰਦੇ ਨੇ। ਕ੍ਰਾਈਸਟ ਦਾ ਚਿੱਤਰ ਵੀ ਹੈ ਨਾ, ਸਭ ਦੇ ਚਿੱਤਰ ਨੇ। ਸ਼ਿਵ ਬਾਬਾ ਹੈ ਪਰਮ ਆਤਮਾ। ਹੁਣ ਤੁਸੀਂ ਸਮਝਦੇ ਹੋ ਆਤਮਾਵਾਂ ਸਭ ਬ੍ਰਦਰਸ ਨੇ, ਭਾਈ ਭਾਈ ਨੇ। ਬ੍ਰਦਰ ਵਿੱਚ ਗਿਆਨ ਹੋ ਨਾ ਸਕੇ ਜੋ ਕਿਸੇ ਨੂੰ ਗਿਆਨ ਦੇ ਕੇ ਸਦਗਤੀ ਕਰਨ। ਸਦਗਤੀ ਕਰਨ ਵਾਲਾ ਇੱਕ ਬਾਪ ਹੈ। ਇਸ ਸਮੇਂ ਬ੍ਰਦਰਸ ਵੀ ਨੇ, ਬਾਪ ਵੀ ਨੇ। ਬਾਪ ਆ ਕੇ ਸਾਰੇ ਵਿਸ਼ਵ ਦੀ ਆਤਮਾਵਾਂ ਦੀ ਸਦਗਤੀ ਕਰਦੇ ਨੇ। ਵਿਸ਼ਵ ਦਾ ਸਦਗਤੀ ਦਾਤਾ ਇੱਕ ਬਾਪ ਹੈ। ਸ਼੍ਰੀ ਸ਼੍ਰੀ 108 ਜਗਤ ਗੁਰੂ ਕਹੋ, ਵਿਸ਼ਵ ਦਾ ਗੁਰੂ ਕਹੋ, ਗੱਲ ਇੱਕ ਹੀ ਹੈ।
ਹੁਣ ਤਾਂ ਹੈ ਆਸੁਰੀ ਰਾਜ। ਸੰਗਮ ਤੇ ਬਾਪ ਆ ਕੇ ਇਹ ਸਭ ਗੱਲਾਂ ਸਮਝਾਉਂਦੇ ਨੇ। ਤੁਸੀਂ ਜਾਣਦੇ ਹੋ ਬਰੋਬਰ ਨਵੀਂ ਦੁਨੀਆ ਦੀ ਸਥਾਪਨਾ ਹੋ ਰਹੀ ਹੈ, ਪੁਰਾਣੀ ਦੁਨੀਆ ਦਾ ਵਿਨਾਸ਼ ਹੁੰਦਾ ਹੈ। ਇਹ ਵੀ ਸਮਝਾਇਆ ਹੈ ਪਤਿਤ ਪਾਵਨ ਇੱਕ ਨਿਰਾਕਾਰ ਬਾਪ ਹੈ, ਕੋਈ ਦੇਹਧਾਰੀ ਪਤਿਤ ਪਾਵਨ ਹੋ ਨਾ ਸਕੇ। ਪਤਿਤ ਪਾਵਨ ਪਰਮਪਿਤਾ ਪਰਮਾਤਮਾ ਹੀ ਹੈ। ਜੇਕਰ ਪਤਿਤ ਪਾਵਨ ਸੀਤਾਰਾਮ ਕਹੀਏ ਤਾਂ ਬਾਬਾ ਨੇ ਸਮਝਾਇਆ ਭਗਤੀ ਦਾ ਫਲ ਦੇਣ ਭਗਵਾਨ ਆਂਦੇ ਨੇ। ਤਾਂ ਸਾਰੀ ਸੀਤਾਵਾਂ ਠਹਿਰੀਆਂ ਬ੍ਰਾਈਡਸ ਤੇ ਬ੍ਰਾਈਡਗਰੂਮ ਸਾਜਨ ਹੈ ਇੱਕ ਰਾਮ, ਜੋ ਸਭ ਨੂੰ ਸਦਗਤੀ ਦੇਣ ਵਾਲਾ ਹੈ। ਇਹ ਸਭ ਗੱਲਾਂ ਬਾਪ ਬੈਠ ਸਮਝਾਉਂਦੇ ਨੇ। ਡਰਾਮਾ ਅਨੁਸਾਰ ਤੁਸੀਂ 5000 ਵਰੇ ਬਾਅਦ ਇਹ ਗੱਲਾਂ ਸੁਣੋਗੇ। ਹੁਣ ਤੁਸੀਂ ਸਭ ਪੜ੍ਹ ਰਹੇ ਹੋ, ਸਕੂਲ ਵਿੱਚ ਕਿੰਨੇ ਪੜ੍ਹਦੇ ਨੇ? ਇਹ ਸਭ ਡਰਾਮਾ ਬਣਿਆ ਹੋਇਆ ਹੈ। ਜਿਸ ਸਮੇਂ ਜੋ ਪੜ੍ਹਦੀ, ਜੋ ਐਕਟ ਚੱਲਦੀ, ਉਹੀ ਐਕਟ ਕਲਪ ਬਾਅਦ ਹੂਬਹੂ ਹੋਵੇਗੀ। ਹੂਬਹੂ 5000 ਵਰੇ ਬਾਅਦ ਫਿਰ ਪੜੋਗੇ। ਇਹ ਅਨਾਦੀ ਡਰਾਮਾ ਬਣਿਆ ਹੋਇਆ ਹੈ। ਜੋ ਵੀ ਦੇਖੋਗੇ ਸੈਕਿੰਡ ਬਾਈ ਸੈਕਿੰਡ ਨਵੀਂ ਚੀਜ਼ ਦਿਖਾਈ ਪਵੇਗੀ। ਚੱਕਰ ਫਿਰਦਾ ਰਹੇਗਾ, ਨਵੀਆਂ ਨਵੀਆਂ ਗੱਲਾਂ ਤੁਸੀਂ ਦੇਖਦੇ ਰਹੋਗੇ। ਹੁਣ ਤੁਸੀਂ ਜਾਣਦੇ ਹੋ ਇਹ 5000 ਵਰਿਆਂ ਦਾ ਡਰਾਮਾ ਹੈ ਜੋ ਚੱਲਦਾ ਰਹਿੰਦਾ ਹੈ। ਇਸ ਦੀ ਡਿਟੇਲ ਬਹੁਤ ਹੈ, ਮੁੱਖ ਮੁੱਖ ਗੱਲਾਂ ਸਮਝਾਈਆਂ ਜਾਂਦੀਆਂ ਨੇ। ਜਿਵੇਂ ਕਹਿੰਦੇ ਨੇ ਪਰਮਾਤਮਾ ਸਰਵਵਿਆਪੀ ਹੈ। ਬਾਪ ਸਮਝਾਉਂਦੇ ਨੇ ਮੈਂ ਸਰਵਵਿਆਪੀ ਨਹੀਂ ਹਾਂ। ਬਾਪ ਆ ਕੇ ਆਪਣਾ ਤੇ ਰਚਨਾ ਦੇ ਆਦਮਾ ਤੰਤ ਦਾ ਪਰਿਚੈ ਦਿੰਦੇ ਨੇ। ਹੁਣ ਤੁਸੀਂ ਜਾਣਦੇ ਹੋ ਬਾਪ ਕਲਪ ਕਲਪ ਆਂਦੇ ਨੇ ਸਾਨੂੰ ਵਰਸਾ ਦੇਣ। ਇਹ ਗਾਇਨ ਹੈ ਬ੍ਰਹਮਾ ਦੁਆਰਾ ਸਥਾਪਨਾ। ਐਸੀ ਸਮਝਾਨੀ ਬਹੁਤ ਚੰਗੀ ਹੈ। ਵਿਰਾਟ ਰੂਪ ਦਾ ਵੀ ਜ਼ਰੂਰ ਅਰਥ ਹੋਵੇਗਾ ਨਾ, ਪਰ ਸਿਵਾਏ ਬਾਪ ਦੇ ਕੋਈ ਸਮਝਾ ਨਾ ਸਕੇ। ਚਿੱਤਰ ਤਾਂ ਬਹੁਤ ਨੇ, ਪਰ ਇੱਕ ਦੀ ਵੀ ਸਮਝਾਨੀ ਕੋਈ ਕੋਲ ਹੈ ਨਹੀਂ। ਉੱਚੇ ਤੇ ਉੱਚਾ ਹੈ ਸ਼ਿਵ ਬਾਬਾ, ਉਹਨਾਂ ਦਾ ਵੀ ਚਿੱਤਰ ਹੈ ਪਰ ਜਾਣਦੇ ਕੋਈ ਨਹੀਂ। ਅੱਛਾ ਫਿਰ ਸੂਖਮ ਵਤਨ ਹੈ, ਉਸ ਨੂੰ ਛੱਡ ਦੋ, ਉਸ ਦੀ ਦਰਕਾਰ ਨਹੀਂ। ਹਿਸਟਰੀ ਜੀਓਗ੍ਰਾਫੀ ਇੱਥੇ ਹੀ ਸਮਝਣੀ ਹੁੰਦੀ ਹੈ। ਉਹ ਹੈ ਸਾਖਸ਼ਾਤਕਾਰ ਦੀਆਂ ਗੱਲਾਂ। ਜਿਵੇਂ ਇੱਥੇ ਇਹਨਾਂ ਵਿੱਚ ਬੈਠ ਬਾਪ ਸਮਝਾਉਂਦੇ ਨੇ, ਉਵੇਂ ਸੂਖਮ ਵਤਨ ਵਿੱਚ ਕਰਮਾਤੀਤ ਸਰੀਰ ਵਿੱਚ ਬੈਠ ਕੇ ਇਹਨਾਂ ਨਾਲ ਮਿਲਦੇ ਨੇ, ਬੋਲਦੇ ਨੇ। ਬਾਕੀ ਉੱਥੋਂ ਦੀ ਵਰਲਡ ਦੀ ਹਿਸਟਰੀ ਜੀਓਗ੍ਰਾਫੀ ਹੈ ਨਹੀਂ। ਹਿਸਟਰੀ ਜੀਓਗ੍ਰਾਫੀ ਇੱਥੋਂ ਦੀ ਹੈ। ਬੱਚਿਆਂ ਦੀ ਬੁੱਧੀ ਵਿੱਚ ਬੈਠਾ ਹੋਇਆ ਹੈ। ਸਤਯੁਗ ਵਿੱਚ ਦੇਵੀ ਦੇਵਤਾ ਸੀ, ਜਿਨ੍ਹਾਂ ਨੂੰ 5000 ਵਰੇ ਹੋ ਗਏ।
ਇਸ ਆਦਿ ਸਨਾਤਨ ਦੇਵੀ ਦੇਵਤਾ ਧਰਮ ਦੀ ਸਥਾਪਨਾ ਕਿਵੇਂ ਹੋਈ, ਕੋਈ ਨਹੀਂ ਜਾਣਦਾ। ਹੋਰ ਧਰਮਾਂ ਦੀ ਸਥਾਪਨਾ ਬਾਰੇ ਸਭ ਜਾਣਦੇ ਨੇ, ਕਿਤਾਬਾਂ ਆਦਿ ਵੀ ਨੇ। ਲੱਖਾਂ ਵਰਿਆਂ ਦੀ ਗੱਲ ਹੋ ਨਹੀਂ ਸਕਦੀ। ਇਹ ਤਾਂ ਬਿਲਕੁਲ ਰੋਂਗ ਹੈ, ਪਰ ਮਨੁੱਖਾਂ ਦੀ ਬੁੱਧੀ ਕੁਝ ਕੰਮ ਨਹੀਂ ਕਰਦੀ। ਹਰ ਗੱਲ ਬਾਪ ਸਮਝਾਉਂਦੇ ਨੇ, ਮਿੱਠੇ ਮਿੱਠੇ ਬੱਚੋ, ਚੰਗੀ ਤਰ੍ਹਾਂ ਧਾਰਨਾ ਕਰੋ। ਮੁੱਖ ਗੱਲ ਹੈ ਬਾਪ ਦੀ ਯਾਦ। ਇਹ ਯਾਦ ਦੀ ਦੌੜੀ ਹੈ, ਰੇਸ ਹੁੰਦੇ ਨੇ ਨਾ। ਕੋਈ ਤਾਂ ਕੱਲੇ ਕੱਲੇ ਦੌੜਦੇ ਨੇ, ਕੋਈ ਜੋੜੀ ਨੂੰ ਇਕੱਠਾ ਕਰਕੇ ਫਿਰ ਦੌੜਦੇ ਨੇ। ਇੱਥੇ ਜੋ ਜੋੜੀ ਹੈ ਉਹ ਇਕੱਠੇ ਦੌੜ ਲਗਾਉਣ ਦੀ ਪ੍ਰੈਕਟਿਸ ਕਰਦੇ ਨੇ। ਸੋਚਦੇ ਨੇ ਸਤਯੁਗ ਵਿੱਚ ਵੀ ਐਵੇਂ ਇਕੱਠੀ ਜੋੜੀ ਬਣ ਜਾਵੇ। ਭਲੇ ਨਾਮ ਰੂਪ ਬਦਲ ਜਾਂਦਾ, ਪਰ ਸਰੀਰ ਥੋੜੀ ਉਹੀ ਮਿਲਦਾ। ਸਰੀਰ ਵੀ ਤਾਂ ਬਦਲਦਾ ਹੈ ਨਾ, ਸਮਝਦੇ ਨੇ। ਆਤਮਾ ਇੱਕ ਸਰੀਰ ਛੱਡ ਦੂਜਾ ਲੈਂਦੀ ਹੈ, ਫੀਚਰ ਤਾਂ ਦੂਜਾ ਹੋਏਗਾ। ਬੱਚਿਆਂ ਨੂੰ ਵੰਡਰ ਲੱਗਣਾ ਚਾਹੀਦਾ ਹੈ, ਜੋ ਫੀਚਰ, ਜੋ act second by second past ਹੋਈ, ਉਹ ਬਹੁ 5000 ਵਰਿਆਂ ਬਾਅਦ ਰਿਪੀਟ ਹੋਣੀ ਹੈ। ਕਿੰਨਾ ਵੰਡਰਫੁਲ ਨਾਟਕ ਹੈ, ਹੋਰ ਕੋਈ ਸਮਝਾ ਨਹੀਂ ਸਕਦੇ। ਤੁਸੀਂ ਜਾਣਦੇ ਹੋ ਅਸੀਂ ਸਭ ਪੁਰਸ਼ਾਰਥ ਕਰਦੇ ਹਾਂ। ਨੰਬਰਵਾਰ ਬਣਾਂਗੇ, ਸਭ ਕ੍ਰਿਸ਼ਨ ਨਹੀਂ ਬਣਨਗੇ। ਫੀਚਰ ਸਭ ਦੇ ਡਿਫਰੈਂਟ, ਵੱਖ-ਵੱਖ ਹੋਣਗੇ। ਕਿੰਨਾ ਵੱਡਾ ਵੰਡਰਫੁਲ ਨਾਟਕ ਹੈ। ਇੱਕ ਦੇ ਫੀਚਰ ਨਾ ਮਿਲਣ ਦੂਜੇ ਨਾਲ, ਉਹੀ ਹੋ ਬਹੂ ਖੇਲ ਰਿਪੀਟ ਹੁੰਦਾ ਹੈ। ਇਹ ਸਭ ਵਿਚਾਰ ਕਰ ਅਸ਼ਚਰਯ ਖਾਨਾ ਹੁੰਦਾ ਹੈ। ਕਿਵੇਂ ਬੇਹੱਦ ਦਾ ਬਾਪ ਆ ਕੇ ਪੜ੍ਹਾਉਂਦੇ ਨੇ। ਜਨਮ ਜਨਮਾਂਤਰ ਭਗਤੀ ਮਾਰਗ ਦੇ ਸ਼ਾਸਤਰ ਪੜ੍ਹਦੇ ਆਏ, ਸਾਧੂਆਂ ਦੀ ਕਥਾਵਾਂ ਵੀ ਸੁਣੀਆਂ। ਹੁਣ ਬਾਪ ਕਹਿੰਦੇ ਨੇ ਭਗਤੀ ਦਾ ਸਮਾਂ ਪੂਰਾ ਹੋ ਗਿਆ, ਹੁਣ ਭਗਤਾਂ ਨੂੰ ਭਗਤੀ ਦਾ ਫਲ ਭਗਵਾਨ ਦੁਆਰਾ ਮਿਲਦਾ ਹੈ। ਇਹ ਨਹੀਂ ਜਾਣਦੇ ਭਗਵਾਨ ਕਿਸ ਰੂਪ ਵਿੱਚ ਆਏਗਾ। ਕਦੇ ਕਹਿੰਦੇ ਨੇ ਸ਼ਾਸਤਰ ਪੜ੍ਹਨ ਨਾਲ ਭਗਵਾਨ ਮਿਲੇਗਾ, ਕਦੇ ਕਹਿੰਦੇ ਨੇ ਇੱਥੇ ਆਣਗੇ। ਸ਼ਾਸਤਰਾਂ ਤੋਂ ਅਗਰ ਕੰਮ ਹੋ ਜਾਂਦਾ ਤਾਂ ਬਾਪ ਨੂੰ ਆਣਾ ਕਿਉਂ ਪੈਂਦਾ? ਸ਼ਾਸਤਰ ਪੜ੍ਹਨ ਨਾਲ ਭਗਵਾਨ ਮਿਲ ਜਾਏ, ਬਾਕੀ ਭਗਵਾਨ ਆ ਕੇ ਕੀ ਕਰਨਗੇ? ਅੱਧਾ ਕਲਪ ਤੁਸੀਂ ਸ਼ਾਸਤਰ ਪੜ੍ਹਦੇ ਪੜ੍ਹਦੇ ਤਮੋ ਪ੍ਰਧਾਨ ਬਣਦੇ ਆਏ ਹੋ। ਬੱਚਿਆਂ ਨੂੰ ਸ੍ਰਿਸ਼ਟੀ ਦਾ ਚੱਕਰ ਵੀ ਸਮਝਾਉਂਦੇ ਰਹਿੰਦੇ। ਦੈਵੀ ਚਲਨ ਵੀ ਚਾਹੀਦੀ ਹੈ। ਇੱਕ ਤਾਂ ਕਿਸੇ ਨੂੰ ਦੁੱਖ ਨਹੀਂ ਦੇਣਾ, ਐਵੇਂ ਨਹੀਂ ਕਿਸੇ ਨੂੰ ਵਿਸ਼ ਚਾਹੀਦਾ ਹੈ, ਉਹ ਨਹੀਂ ਦਿੰਦੇ ਤਾਂ ਇਹ ਕੋਈ ਦੁੱਖ ਦੇਣਾ ਹੈ। ਐਵੇਂ ਬਾਪ ਨਹੀਂ ਕਹਿੰਦੇ। ਕਈ ਅਜਿਹੇ ਵੀ ਬੁੱਧੂ ਨਿਕਲਦੇ ਨੇ ਜੋ ਕਹਿੰਦੇ ਨੇ ਬਾਬਾ ਨੇ ਕਿਹਾ ਹੈ ਨਾ ਕਿਸੇ ਨੂੰ ਦੁੱਖ ਨਹੀਂ ਦੇਣਾ। ਉਹਨੇ ਵਿਸ਼ ਮੰਗਦੇ ਨੇ, ਉਹਨਾਂ ਨੂੰ ਦੇ ਦੇਣਾ ਚਾਹੀਦਾ ਹੈ, ਨਹੀਂ ਤਾਂ ਇਹ ਵੀ ਕਿਸੇ ਨੂੰ ਦੁੱਖ ਦੇਣਾ ਹੋਇਆ ਨਾ।
ਅਜਿਹਾ ਸਮਝਣ ਵਾਲੇ ਮੂੜਮਤੀ ਨੇ। ਬਾਪ ਕਹਿੰਦੇ ਨੇ ਪਵਿੱਤਰ ਜ਼ਰੂਰ ਬਣਨਾ ਹੈ। ਆਸੁਰੀ ਚਲਨ ਦੈਵੀ ਚਲਨ ਦੀ ਵੀ ਸਮਝ ਚਾਹੀਦੀ ਹੈ। ਮਨੁੱਖ ਨਹੀਂ ਜਾਣਦੇ, ਉਹ ਤਾਂ ਕਹਿ ਦਿੰਦੇ ਆਤਮਾ ਨਿਰਲੇਪ ਹੈ, ਕੁਝ ਵੀ ਕਰੋ, ਕੁਝ ਵੀ ਖਾਓ ਪੀਓ, ਵਿਕਾਰ ਵਿੱਚ ਜਾਓ, ਕੋਈ ਹਰਜਾ ਨਹੀਂ, ਐਵੇਂ ਸਿਖਾਉਂਦੇ ਨੇ। ਕਿੰਨਿਆਂ ਨੂੰ ਪਕੜ ਕੇ ਲੈ ਕੇ ਆਉਂਦੇ ਨੇ। ਬਾਹਰ ਵਿੱਚ ਵੈਜੀਟੇਰੀਅਨ ਬਹੁਤ ਰਹਿੰਦੇ ਨੇ, ਜ਼ਰੂਰ ਚੰਗੇ ਨੇ ਤਾਂ ਹੀ ਤਾਂ ਵੈਜੀਟੇਰੀਅਨ ਬਣਦੇ ਨੇ। ਸਾਰੀ ਜਾਤੀਆਂ ਵਿੱਚ ਵੈਸ਼ਨਵ ਹੁੰਦੇ ਨੇ, ਛੀ ਛੀ ਚੀਜ਼ਾਂ ਨਹੀਂ ਖਾਂਦੇ, ਮਾਈਨੋਰਿਟੀ ਹੁੰਦੇ ਨੇ, ਬਹੁਤ ਥੋੜੇ ਹੁੰਦੇ ਨੇ। ਤੁਸੀਂ ਵੀ ਮਾਈਨੋਰਿਟੀ ਹੋ। ਇਸ ਸਮੇਂ ਤੁਸੀਂ ਕਿੰਨੇ ਥੋੜੇ ਹੋ, ਹੌਲੀ ਹੌਲੀ ਵਿਰਧੀ ਨੂੰ ਪਾਉਂਦੇ ਰਹੋਗੇ। ਬੱਚਿਆਂ ਨੂੰ ਇਹੀ ਸਿੱਖਿਆ ਮਿਲਦੀ ਹੈ, ਦੈਵੀ ਗੁਣ ਧਾਰਨ ਕਰੋ। ਛੀ ਛੀ ਚੀਜ਼ਾਂ ਅਜਿਹੀਆਂ ਕੋਈ ਦੇ ਹੱਥ ਦੀਆਂ ਬਣੀਆਂ ਹੋਈਆਂ ਨਹੀਂ ਖਾਣੀਆਂ ਚਾਹੀਦੀਆਂ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ, ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਆਪਣੇ ਚਾਰਟ ਵਿੱਚ ਦੇਖਣਾ ਹੈ। ਪਹਿਲੀ ਗੱਲ, ਅਸੀਂ ਸ਼੍ਰੀਮਤ ਦੇ ਖਿਲਾਫ ਤਾਂ ਨਹੀਂ ਚੱਲਦੇ। ਦੂਜਾ, ਝੂਠ ਤਾਂ ਨਹੀਂ ਬੋਲਦੇ। ਤੀਜਾ, ਕਿਸੇ ਨੂੰ ਤੰਗ ਤਾਂ ਨਹੀਂ ਕਰਦੇ। ਦੈਵੀ ਗੁਣ ਧਾਰਨ ਕੀਤੇ ਨੇ। ਦੂਜੀ ਪੁਆਇੰਟ, ਪੜ੍ਹਾਈ ਦੇ ਨਾਲ ਨਾਲ ਦੈਵੀ ਚਲਨ ਧਾਰਨ ਕਰਨੀ ਹੈ, ਪਵਿੱਤਰ ਜ਼ਰੂਰ ਬਣਨਾ ਹੈ। ਕੋਈ ਵੀ ਗੰਦੀਆਂ ਛੀਛੀ ਵਸਤੂਆਂ ਨਹੀਂ ਖਾਣੀਆਂ, ਪੂਰਾ ਵੈਸ਼ਨਵ ਬਣਨਾ ਹੈ, ਰੇਸ ਕਰਨੀ ਹੈ। ਵਰਦਾਨ ਹੈ, ਬਾਪ ਦੇ ਫਰਮਾਨ ਤੇ ਬੁੱਧੀ ਨੂੰ ਖਾਲੀ ਰੱਖਣ ਵਾਲੇ ਵਿਅਰਥ ਵਿਕਾਰੀ ਸੰਕਲਪਾਂ ਤੋਂ, ਸੁਪਨਾ ਤੋਂ ਮੁਕਤ ਭਵ। ਬਾਪ ਦੇ ਫਰਮਾਨ ਤੇ ਬੁੱਧੀ ਨੂੰ ਖਾਲੀ ਰੱਖਣ ਵਾਲੇ ਵਿਅਰਥ ਵਿਕਾਰੀ ਸੁਪਨਾ ਤੋਂ ਮੁਕਤ ਭਵ। ਬਾਪ ਦਾ ਫਰਮਾਨ ਹੈ, ਸੌਂਦੇ ਸਮੇਂ ਸਦਾ ਬੁੱਧੀ ਨੂੰ ਕਲੀਅਰ ਕਰੋ, ਚਾਹੇ ਚੰਗਾ ਚਾਹੇ ਮਾੜਾ, ਸਭ ਬਾਪ ਹਵਾਲੇ ਕਰ ਆਪਣੀ ਬੁੱਧੀ ਨੂੰ ਖਾਲੀ ਕਰ ਦਿਓ। ਬਾਪ ਨੂੰ ਦੇ ਕੇ ਬਾਪ ਦੇ ਨਾਲ ਸੋ ਜਾਓ। ਕੱਲੇ ਨਹੀਂ, ਕੱਲੇ ਸੌਂਦੇ ਹੋ ਜਾਂ ਵਿਅਰਥ ਗੱਲਾਂ ਦਾ ਵਰਣਨ ਕਰਦੇ ਕਰਦੇ ਸੌਂਦੇ ਹੋ ਤਾਂ ਵਿਕਾਰੀ ਵਿਅਰਥ ਸੁਪਨੇ ਆਉਂਦੇ ਨੇ। ਇਹ ਵੀ ਅਲਬੇਲਾਪਨ ਹੈ। ਐਸ ਅਲਬੇਲੇਪਨ ਨੂੰ ਛੱਡ ਫਰਮਾਨ ਤੇ ਚੱਲੋ ਤੇ ਵਿਅਰਥ ਵਿਕਾਰੀ ਸੁਪਨਾ ਤੋਂ ਮੁਕਤ ਹੋ ਜਾਓਗੇ। ਸਲੋਗਨ ਹੈ, ਤਕਦੀਰਵਾਨ ਆਤਮਾਵਾਂ ਹੀ ਸੱਚੀ ਸੇਵਾ ਦੁਆਰਾ ਸਰਵ ਦੀ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ।
ਤਕਦੀਰਵਾਨ ਆਤਮਾਵਾਂ ਹੀ ਸੱਚੀ ਸੇਵਾ ਦੁਆਰਾ ਸਭ ਦੀਆਂ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਓਮ ਸ਼ਾਂਤੀ।